ਅੱਜ ਦੀ ਵੀਡੀਓ ਦੇ ਵਿੱਚ ਆਪਾਂ ਸਾਰੀ ਧੋਖਾਧੜੀ ਦੇ ਮਾਮਲਿਆਂ ਦੀ ਗੱਲ ਕਰਾਂਗੇ ਜਿਹੜੇ ਕਿ ਆਮ ਤੌਰ ਤੇ ਦੇਖਣ ਨੂੰ ਮਿਲਦੇ ਨੇ, ਜਿਨ੍ਹਾਂ ਨੂੰ ਆਪਾਂ online scams ਵੀ ਕਹਿੰਦੇ ਆ। ਲਗਭਗ ਦੇਸ਼ ਦੇ ਵਿੱਚ ਬਹੁਤ ਸਾਰੇ ਲੋਕ ਇਦਾਂ ਦੇ ਨੇ ਜਿਹੜੇ ਹਰ ਰੋਜ਼ ਇਹਨਾਂ ਧੋਖਾਧੜੀਆਂ ਦੇ ਸ਼ਿਕਾਰ ਹੁੰਦੇ ਨੇ ਤੇ ਆਪਣੇ ਬੈਂਕਾਂ ਦੇ ਵਿੱਚੋਂ ਪੈਸਾ ਕਢਵਾ ਕੇ ਬੈਠ ਜਾਂਦੇ ਨੇ। ਸੋ ਉਹਨਾਂ online scams ਦੀ ਗੱਲ ਕਰਾਂਗੇ। ਪਹਿਲਾਂ ਕਰਾਂਗੇ ਵੀ ਭਾਰਤ ਵਰਸ਼ ਦੇ ਵਿੱਚ ਕਿਹੜੇ-ਕਿਹੜੇ ਸਕੈਮਸ ਹੁੰਦੇ ਨੇ ਤੇ ਇਹਨਾਂ ਤੋਂ ਕਿਵੇਂ ਬਚਣਾ ਚਾਹੀਦਾ ਤੇ ਕਿਵੇਂ ਭੋਲੇ ਭਾਲੇ ਲੋਕ ਇਹਨਾਂ ਦਾ ਸ਼ਿਕਾਰ ਬਣਦੇ ਨੇ। ਅਗਰ ਵੀਡੀਓ ਵਧੀਆ ਲੱਗੂਗੀ ਤਾਂ ਸ਼ੇਅਰ ਕਰਿਓ, ਲਾਈਕ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਸਭ ਤੋਂ ਪਹਿਲਾਂ ਆਪਾਂ ਇਹਨਾਂ ਤੇ ਨਜ਼ਰ ਮਾਰੀਏ। ਭਾਰਤ ਵਿੱਚ 29,082 ਮਾਮਲੇ ਨੇ ਜਿਹੜੇ ਉਹ online fraud ਦੇ ਨੇ, ਜਿਹਦੇ ਵਿੱਚ UPI ਤੇ credit card frauds ਹੁੰਦੇ ਨੇ। ਇਹਨਾਂ ਦੀ ਅਮਾਉਂਟ ਲਗਭਗ 1 ਲੱਖ ਦੇ ਹੁੰਦੀ ਆ, ਮਤਲਬ ਹਰ ਕੇਸ ਦੀ ਜਿਹੜੀ ਅਮਾਉਂਟ ਆ ਉਹ 1 ਲੱਖ ਤੱਕ ਦੀ ਆ, ਜਿਹੜੇ ਟੋਟਲ 29,082 ਮਾਮਲੇ ਆਏ ਨੇ ਹੁਣ ਤੱਕ ਦੇ ਸਾਹਮਣੇ ਆਏ ਨੇ 2024 ਤੱਕ ਦੇ। ਉਸ ਤੋਂ ਬਾਅਦ ਜਿਹੜੀ ਇਹਨਾਂ ਦੀ ਕੁੱਲ ਸੰਖਿਆ ਵਾ 2024 ਤੱਕ ਦੀ, ਉਹ 2,90,000 ਕੇਸ ਆਏ ਨੇ ਫਰਾਡਸ ਦੇ, ਸਕੈਮਸ ਦੇ ਭਾਰਤ ਵਰਸ਼ ਦੇ ਵਿੱਚ। ਇਹ RBI ਨੇ ਰਿਪੋਰਟ ਪੇਸ਼ ਕੀਤੀ ਹੋਈ ਆ, ਇਹ RBI net ਤੇ ਡਾਟਾ ਪਿਆ, ਤੁਸੀਂ ਦੇਖ ਸਕਦੇ ਹੋ। ਉਸ ਤੋਂ ਬਾਅਦ ਕਿਹੜੇ-ਕਿਹੜੇ ਫਰਾਡ ਹੁੰਦੇ ਨੇ? ਨੰਬਰ 1 ਤੇ ਇਨਵੈਸਟਮੈਂਟ ਫਰਾਡ। ਇਨਵੈਸਟਮੈਂਟ frauds ਦੇ ਵਿੱਚ ਜਿਹੜਾ ਮੈਕਸਿਮਮ ਡਾਟਾ ਸਾਹਮਣੇ ਆਇਆ ਉਹ ਲਗਭਗ 1 ਲੱਖ ਕੇਸ ਆਏ ਨੇ 2023 ਤੱਕ ਰਜਿਸਟਰ ਨੇ, ਤੇ ਪਹਿਲੇ 4 ਮਹੀਨਿਆਂ ਦੇ ਵਿੱਚ 2024 ਦੇ ਵਿੱਚ ਲਗਭਗ 4600 ਕੇਸ ਰਜਿਸਟਰ ਹੋਏ ਨੇ ਇਨਵੈਸਟਮੈਂਟ ਫਰਾਡ ਦੇ, ਤੇ ਇਹਦੀ ਜਿਹੜੀ ਅਮਾਉਂਟ ਬਣਦੀ ਆ ਉਹ 120 ਕਰੋੜ ਦੇ ਲਗਭਗ ਬਣਦੀ ਆ, 1.2 ਬਿਲੀਅਨ ਇੰਡੀਅਨ ਰੁਪੀਸ। ਉਸ ਤੋਂ ਬਾਅਦ ਜਿਹੜਾ ਅਗਲਾ ਫਰਾਡ ਆਉਂਦਾ ਉਹ ਹੈਗਾ credit card fraud. Credit card ਦੇ ਲਗਭਗ ਲੋਕਲ ਏਰੀਆ ਦੇ ਵਿੱਚ ਜਿਹੜੇ ਮਤਲਬ ਭਾਰਤ ਵਰਸ਼ ਦੇ ਕਹਿ ਸਕਦੇ ਹਾਂ ਆਪਾਂ ਕੇਸ ਆਏ ਨੇ, ਉਹ 43% ਜਿਹੜੇ ਨੇ ਕੇਸ credit card ਦੇ ਨੇ। ਫਿਰ ਜਿਹੜਾ ਅਗਲਾ ਫਰਾਡ ਆ UPI fraud ਆ। UPI ਦੇ ਲਗਭਗ 30% ਕੇਸ ਨੇ ਜਿਹੜੇ ਫਰਾਡ ਦੇ ਨੇ, ਜੋ ਸਾਈਬਰ ਕ੍ਰਾਈਮ ਦੇ ਵਿੱਚ ਜਾਂ ਗਵਰਨਮੈਂਟ ਕੋਲੇ ਰਜਿਸਟਰਡ ਪਏ ਨੇ। ਤੇ UPI fraud ਦੇ ਵਿੱਚ 60% ਭਾਰਤੀ ਲੋਕ ਇਦਾਂ ਦੇ ਨੇ ਜਿਹੜੇ ਆਨਲਾਈਨ ਫਰਾਡ ਹੋਣ ਤੋਂ ਬਾਅਦ ਵੀ ਕਿਸੇ ਨੂੰ ਇਤਲਾਹ ਨਹੀਂ ਦਿੰਦੇ, ਰਿਪੋਰਟ ਨਹੀਂ ਕਰਦੇ, ਕਿਉਂਕਿ ਉਹਨਾਂ ਨੂੰ ਕਿਸੇ ਨਾ ਕਿਸੇ ਕਿਸਮ ਦਾ ਡਰ ਰਹਿੰਦਾ ਵੀ ਜਾਂ ਤਾਂ ਅਮਾਉਂਟ ਘੱਟ ਹੁੰਦੀ ਹੋਊਗੀ ਜਾਂ ਉਹਨਾਂ ਨੂੰ ਇਦਾਂ ਲੱਗਦਾ ਹੋਊਗਾ ਵੀ ਅਗਰ ਰਿਪੋਰਟ ਕਰ ਦਾਂਗੇ ਤਾਂ ਕੁਝ ਹੋਣਾ ਤਾਂ ਹੈ ਨਹੀਂ, ਵਾਧੂ ਦੇ ਪੈਸੇ ਹੀ ਕੋਲੋਂ ਦੇਣੇ ਪੈਣੇ ਆ। ਤਾਂ ਕਈ ਕਾਰਨ ਹੋ ਸਕਦੇ ਨੇ ਇਸ ਚੀਜ਼ ਦੇ ਜਿਹੜੇ ਰਿਪੋਰਟ ਨਹੀਂ ਕਰਦੇ ਹੈਗੇ। 60% ਭਾਰਤੀ ਲੋਕ ਇਦਾਂ ਦੇ ਨੇ ਜਿਹੜੇ UPI case ਨੂੰ ਰਿਪੋਰਟ ਨਹੀਂ ਕਰਦੇ। ਉਸ ਤੋਂ ਬਾਅਦ ਸਭ ਤੋਂ ਹੈਰਾਨੀ ਵਾਲੀ ਗੱਲ ਆ ਵੀ ਭਾਰਤ ਦੇ ਵਿੱਚ ਤਾਂ ਜਿਹੜੇ ਕੇਸ ਰਜਿਸਟਰਡ ਹੈਗੇ ਨੇ ਹੈਗੇ ਨੇ, ਤੇ ਭਾਰਤ ਤੋਂ ਬਾਹਰ ਵੀ ਸਾਊਥ ਏਸ਼ੀਆ ਦੇ ਵਿੱਚ ਜਿਹੜੇ ਨੇ ਕੇਸ ਰਜਿਸਟਰ ਨੇ ਸਕੈਮਸ ਦੇ, ਫਰਾਡਸ ਦੇ, ਆਨਲਾਈਨ ਦੇ, ਉਹ ਵੀ ਲਗਭਗ 46% ਕੇਸ ਨੇ ਜੋ ਭਾਰਤੀ ਲੋਕਾਂ ਨਾਲ ਸੰਬੰਧ ਰੱਖਦੇ ਨੇ। ਇਹ ਵੀ ਬੜੀ ਸੋਚਣ ਵਾਲੀ ਗੱਲ ਆ। ਹੁਣ ਇਹ ਸਾਰਾ ਡਾਟਾ ਸੀ ਜੋ ਗਵਰਨਮੈਂਟ ਨੇ ਦੱਸਿਆ ਵੀ ਇਸ ਹਿਸਾਬ ਦੇ ਨਾਲ ਜਿਹੜੇ ਕੇਸ ਨੇ ਫਰਾਡ ਹੋ ਰਿਹਾ ਭਾਰਤ ਵਿੱਚ, ਤੇ ਲਗਭਗ 800 ਕੇਸ ਆ ਜਿਹੜੇ ਪਰ ਡੇ ਆ ਰਹੇ ਨੇ, ਜਿਹੜੇ ਰਜਿਸਟਰਡ ਹੁੰਦੇ ਨੇ। ਸੋ ਇਹਨਾਂ ਦੀ ਜਿਹੜੀ ਆ ਸਪੀਡ ਕਾਫੀ ਜ਼ਿਆਦਾ ਵੱਧ ਰਹੀ ਆ। ਜਿਵੇਂ ਜਿਵੇਂ ਟੈਕਨੋਲੋਜੀ ਵੱਧ ਰਹੀ ਆ, ਉੱਦਾਂ ਉੱਦਾਂ ਲੋਕਾਂ ਨੂੰ ਸਤਰਕ ਰਹਿਣਾ ਬਹੁਤ ਜ਼ਰੂਰੀ ਆ, ਕਿਉਂਕਿ ਓਨਾ ਹੀ ਤੇਜ਼ੀ ਦੇ ਨਾਲ ਆਨਲਾਈਨ ਜਿਹੜਾ ਫਰਾਡ ਆ ਉਹ ਵੱਧ ਰਿਹਾ। ਹੈਕਰਸ ਬਹੁਤ ਐਕਟਿਵ ਨੇ, ਸਕੈਮਰਸ ਬਹੁਤ ਐਕਟਿਵ ਨੇ। ਇੱਕ ਪਲ ਤੁਸੀਂ ਇੱਧਰ ਉੱਧਰ ਆਪਣਾ ਧਿਆਨ ਭਟਕਾਉਂਦੇ ਹੋ ਤਾਂ ਤੁਹਾਡੇ ਖਾਤੇ 'ਚੋਂ ਪੈਸੇ ਨਿਕਲ ਜਾਂਦੇ ਨੇ। ਸੋ ਇਹ ਗੱਲਾਂ ਰੋਜ਼ ਸੁਣਨ ਨੂੰ ਮਿਲਦੀਆਂ ਨੇ, ਕਿਸੇ ਨਾਲ ਕਿਹੜਾ ਫਰਾਡ ਹੋਇਆ, ਕਿਸੇ ਨਾਲ ਆਨਲਾਈਨ ਕਿੱਦਾਂ ਸਕੈਮ ਹੋਇਆ, ਕਿਸੇ ਨਾਲ ਕੀ ਵਾਪਰਿਆ। ਮਤਲਬ ਹਰ ਟਾਈਮ ਟੈਨਸ਼ਨ, ਤੇ ਜਿੰਨੀ ਡਿਜੀਟਲਾਈਜੇਸ਼ਨ ਹੋ ਰਹੀ ਆ, ਉਸ ਹਿਸਾਬ ਨਾਲ ਓਨੇ ਹੀ ਫਰਾਡ ਵੱਧ ਰਹੇ ਨੇ। ਜਾਂ ਮੇਰਾ ਸੁਜੈਸ਼ਨ ਇਹ ਆ ਵੀ ਜਿਹੜੇ ਲੋਕਾਂ ਨੂੰ ਡਿਜੀਟਲ ਪੇਮੈਂਟਸ ਯੂਜ਼ ਨਹੀਂ ਕਰਨੀਆਂ ਆਉਂਦੀਆਂ, ਉਹ ਇਹਨਾਂ ਤੋਂ ਦੂਰ ਰਹਿਣ। ਅਗਰ ਕਰਨੀ ਆ ਤਾਂ ਪੂਰੀ ਦੀ ਪੂਰੀ ਜਾਣਕਾਰੀ ਪ੍ਰਾਪਤ ਕਰਕੇ ਹੀ ਇਹਨਾਂ ਚੀਜ਼ਾਂ ਨੂੰ ਅਪਣਾਇਆ ਜਾਵੇ ਤੇ ਵਰਤਿਆ ਜਾਵੇ। ਹੁਣ ਆਪਾਂ ਗੱਲ ਕਰਦੇ ਹਾਂ ਵੀ ਡਿਜੀਟਲ ਜਾਂ ਕਹਿ ਲਓ online scams ਕਿਹੜੇ ਚੱਲ ਰਹੇ ਨੇ, ਜੋ ਆਮ ਚੱਲ ਰਹੇ ਨੇ ਭਾਰਤ ਵਰਸ਼ ਦੇ ਵਿੱਚ, ਜਿਨ੍ਹਾਂ ਦੇ ਵਿੱਚ ਕਾਫੀ ਲੋਕ ਗੁੰਮਰਾਹ ਹੁੰਦੇ ਨੇ। ਹੋ ਸਕਦਾ ਘੱਟ ਪੜ੍ਹਾਈ ਲਿਖਾਈ ਕਰਕੇ ਹੁੰਦੇ ਹੋਣ, ਹੋ ਸਕਦਾ ਉਹਨਾਂ ਨੂੰ ਉਹਨਾਂ ਫਰੋਡਸ ਬਾਰੇ ਪਤਾ ਨਾ ਹੋਵੇ, ਜਾਂ ਕੁਝ ਬੱਚੇ ਜਾਂ ਬੇਰੁਜ਼ਗਾਰ ਕਹਿ ਸਕਦੇ ਹਾਂ ਆਪਾਂ, ਬੇਰੁਜ਼ਗਾਰ ਜਿਹੜੀ ਪੋਪੂਲੇਸ਼ਨ ਆ, ਉਹ ਵੀ ਇਹਨਾਂ ਫਰੋਡਸ ਦਾ ਸ਼ਿਕਾਰ ਹੁੰਦੀ ਆ ਜਲਦੀ ਪੈਸੇ ਕਮਾਉਣ ਦੇ ਚੱਕਰਾਂ ਦੇ ਵਿੱਚ। ਚਲੋ ਵਧਦੇ ਹਾਂ ਅੱਗੇ ਵੀਡੀਓ ਦੇ ਵਿੱਚ। ਤਾਂ ਸਭ ਤੋਂ ਪਹਿਲਾਂ ਜਿਹੜਾ ਫਰਾਡ ਆਉਂਦਾ ਵਾ, ਉਹ ਹੁੰਦਾ ਵਾ credit card ਦਾ ਫਰਾਡ। ਆਮ ਫਰਾਡ ਆ credit card ਦਾ। ਇਹ ਲਗਭਗ ਸਾਰੇ ਲੋਕਾਂ ਦੇ ਨਾਲ ਕਦੇ ਨਾ ਕਦੇ ਵਾਪਰਦਾ, ਕਿਸੇ ਨਾ ਕਿਸੇ ਟਾਈਮ ਤੇ ਜ਼ਰੂਰ ਫੋਨ ਆਇਆ ਉਹ ਜਿਹਦੇ ਕੋਲ credit card ਆ, ਉਹਨਾਂ ਨੂੰ ਫੋਨ ਆਉਂਦਾ, ਬੈਂਕਰ ਬਣ ਕੇ ਬੰਦਾ ਫੋਨ ਕਰਦਾ ਤੇ ਫੋਨ ਤੇ ਦੱਸਦਾ ਵਾ ਕਿ ਮੈਂ ਫਲਾਣੇ ਬੈਂਕ ਦੇ ਵਿੱਚੋਂ ਬੋਲ ਰਿਹਾ ਤੇ ਤੁਹਾਡੇ credit card ਦੇ ਉੱਤੇ ਪਰਸਨਲ ਲੋਨ ਪ੍ਰੀ ਅਪਰੂਵਡ ਹੋਇਆ ਤੇ ਤੁਸੀਂ ਇਸ ਲੋਨ ਨੂੰ ਲੈਣਾ ਚਾਹੁੰਦੇ ਹੋ। ਹੋ ਸਕਦਾ ਕਿਸੇ ਨੂੰ ਲੋੜ ਹੋਵੇ ਉਸ ਸਮੇਂ ਪੈਸੇ ਦੀ, ਜਾਂ ਜਿਹਨੂੰ ਲੋੜ ਨਹੀਂ ਹੁੰਦੀ ਉਹ ਉਸੇ ਸਮੇਂ ਮਨਾ ਕਰ ਦਿੰਦਾ, ਜਿਹਨੂੰ ਲੋੜ ਹੁੰਦੀ ਉਹ ਬੋਲ ਦਿੰਦਾ ਹਾਂਜੀ ਮੈਨੂੰ ਲੋੜ ਆ, ਠੀਕ ਆ। ਤਾਂ ਉਸੇ ਸਮੇਂ ਉਹ ਬੰਦਾ ਜਾਂ ਲੇਡੀ ਗੱਲ ਕਰ ਰਹੀ ਹੁੰਦੀ ਆ, ਉਹ ਕਹਿੰਦੇ ਨੇ ਵੀ ਸਾਨੂੰ ਲੋਨ ਦੇਣ ਦੇ ਵਿੱਚ ਕੋਈ ਦਿੱਕਤ ਨਹੀਂ, ਤੁਸੀਂ ਪਹਿਲਾਂ ਇਸ ਖਾਤੇ ਦੇ ਵਿੱਚ ਪ੍ਰੋਸੈਸਿੰਗ ਫੀਸ ਜਮ੍ਹਾਂ ਕਰਵਾਓ। ਉਹ ਅਮਾਉਂਟ 5000, 10,000, 20,000 ਜਿੰਨੀ ਵੀ ਹੋ ਸਕਦੀ ਹੈ ਐਜ਼ ਪਰ ਲੋਨ ਅਮਾਉਂਟ। ਤੇ ਤੁਸੀਂ ਉਹ ਲਾਲਚ ਦੇ ਵਿੱਚ ਆ ਕੇ ਜਾਂ ਤੁਹਾਡੀ ਲੋੜ ਹੁੰਦੀ ਆ ਲੋਨ ਲੈਣ ਦੀ, ਤੁਸੀਂ ਉਸ ਖਾਤੇ 'ਚ ਪੈਸੇ ਜਮ੍ਹਾਂ ਕਰਾ ਦਿੰਦੇ ਹੋ। ਤਾਂ ਜਿਸ ਦਿਨ ਤੁਸੀਂ ਪੈਸੇ ਜਮ੍ਹਾਂ ਕਰਵਾ ਦਿੱਤੇ ਤਾਂ ਤੁਸੀਂ ਸਮਝੋ ਵੀ ਉਸ ਦਿਨ ਹੀ ਤੁਹਾਡੇ ਨਾਲ ਫਰਾਡ ਹੋ ਗਿਆ। ਇਹ ਜਿਹੜਾ ਫਰਾਡ ਆ ਆਮ ਤੌਰ ਤੇ ਅੱਜ ਕੱਲ੍ਹ ਬਹੁਤ ਤੇਜ਼ੀ ਨਾਲ ਚੱਲ ਰਿਹਾ। ਨੰਬਰ 2 ਦੇ ਉੱਪਰ ਚੱਲਦਾ ਵਾ UPI fraud. UPI fraud ਅੱਜ ਕੱਲ੍ਹ ਆਪਾਂ ਹਰ ਦੁਕਾਨ ਦੇ ਉੱਤੇ ਸਕੈਨਰ ਦਾ ਯੂਜ਼ ਕਰਦੇ ਹਾਂ, ਹਰ ਰੇਹੜੀ ਦੇ ਉੱਪਰ ਸਕੈਨਰ ਲੱਗਿਆ ਹੋਇਆ। ਕਿਤੇ ਵੀ ਆਪਾਂ ਨੇ ਜਾਣਾ, ਕਿਤੇ ਆਨਲਾਈਨ ਸ਼ਾਪਿੰਗ ਲਈ ਜਾਣਾ, ਕਰਿਆਨੇ ਦਾ ਸਮਾਨ ਖਰੀਦਣ ਲਈ ਜਾਣਾ, ਕਿਤੇ ਆਪਾਂ ਐਜ਼ ਏ ਟੂਰਿਸਟ ਬਣ ਕੇ ਜਾਣਾ, ਕੋਈ ਵੀ ਕੰਮ ਜਾਣਾ ਵਾ, ਤੁਹਾਨੂੰ ਸਕੈਨਰ ਮਿਲੂਗਾ ਲੱਗਿਆ ਹੋਇਆ ਤੇ ਤੁਸੀਂ ਉਹਦੇ ਤੇ ਸਕੈਨ ਕਰਦੇ ਹੋ। ਹੁਣ ਇਹ ਸਕੈਨ ਕਰਨ ਵਾਲਾ ਚਲੋ ਠੀਕ ਹੈ ਵੀ ਸਕੈਨ ਕਰਤਾ, ਪੈਸੇ ਭੇਜਤੇ, ਉਹ ਗੱਲ ਹੋ ਗਈ ਅਲੱਗ, ਵੀ ਇਹ ਤਾਂ ਆਪਾਂ ਪੈਸੇ ਦੇਤੇ ਤੇ ਆਪਾਂ ਸਮਾਨ ਖਰੀਦਿਆ, ਤਾਂ ਕੀ ਫਰਾਡ ਹੋਇਆ ਇਹਦੇ ਵਿੱਚ। UPI ID ਦੇ ਵਿੱਚ ਜਿਹੜਾ ਆਨਲਾਈਨ ਫਰਾਡ ਆ, ਉਹਦੇ ਵਿੱਚ ਤੁਹਾਨੂੰ ਮੈਸੇਜ ਆਂਦਾ, ਅਚਾਨਕ ਹੀ ਤੁਸੀਂ ਹੈਰਾਨ ਹੋ ਜਾਂਦੇ ਹੋ ਵੀ ਤੁਹਾਡੇ ਖਾਤੇ ਦੇ ਵਿੱਚ ਪੈਸੇ ਆ ਗਏ। ਪੈਸੇ ਕਿੱਥੋਂ ਆ ਗਏ? 5000 ਵੀ ਹੋ ਸਕਦਾ, 1000 ਵੀ ਹੋ ਸਕਦਾ, 2000 ਵੀ ਹੋ ਸਕਦਾ। ਆਪਾਂ ਖੁਸ਼ ਹੋ ਜਾਂਦੇ ਹਾਂ ਦੇਖ ਕੇ ਵੀ ਪੈਸੇ ਆ ਗਏ ਨੇ, ਚਲੋ ਠੀਕ ਆ ਜੀ, ਪਤਾ ਨਹੀਂ ਕਿਹਨੇ ਆਏ। ਉਸ ਦੇ ਦੌਰਾਨ ਤੁਹਾਨੂੰ ਥੋੜੇ ਸਮੇਂ ਬਾਅਦ, ਘੰਟੇ ਬਾਅਦ, 2 ਘੰਟੇ ਬਾਅਦ, ਸ਼ਾਮ ਨੂੰ ਤੁਹਾਨੂੰ ਇੱਕ ਫੋਨ ਆਂਦਾ। ਫੋਨ ਤੇ ਬੰਦਾ ਕਹਿੰਦਾ ਵੀ ਮੇਰੇ ਤੋਂ ਤੁਹਾਡੇ ਖਾਤੇ ਦੇ ਵਿੱਚ ਪੈਸੇ ਪਾਏ ਗਏ ਤੇ ਹੁਣ ਤੁਸੀਂ ਇਹ ਪੈਸੇ ਇਸ ਨੰਬਰ ਦੇ ਉੱਪਰ ਮੈਨੂੰ ਵਾਪਸ ਭੇਜ ਦਿਓ। ਜਿਹੜੇ ਲੋਕ ਇਮਾਨਦਾਰ ਨੇ, ਉਹ ਲੋਕ ਕਹਿ ਦਿੰਦੇ ਨੇ, ਠੀਕ ਹੈ ਜੀ, ਅਸੀਂ ਪੈਸੇ ਵਾਪਸ ਭੇਜ ਦਿੰਦੇ ਹਾਂ, ਸਾਨੂੰ ਨੰਬਰ ਭੇਜ ਦਿਓ। ਜਦੋਂ ਪੈਸੇ ਤੁਸੀਂ ਵਾਪਸ ਭੇਜ, ਉਸੇ ਸਮੇਂ ਤੁਹਾਡੇ UPI ਜਾਂ ਤੁਹਾਡੇ ਸਿਸਟਮ ਦੇ ਵਿੱਚ ਉਹਨੇ ਵਾਇਰਸ ਇੰਜੈਕਟ ਕਰ ਦੇਣਾ ਵਾ। ਵਾਇਰਸ ਇੰਜੈਕਟ ਕੀਤਾ ਤਾਂ ਤੁਹਾਡੀ ਸਾਰੀ ਖਾਤਿਆਂ ਦੀ detail with password, login password ਤੇ ਉਸ ਤੋਂ ਬਾਅਦ ਤੁਹਾਡੀ ਨਿੱਜੀ ਜਾਣਕਾਰੀ ਸਾਰੀ ਹੈਕਰ ਨੇ ਹੈਕ ਕਰ ਲੈਣੀ ਆ ਤੇ ਉਸ ਤੋਂ ਬਾਅਦ ਥੋੜੇ ਸਮੇਂ ਬਾਅਦ ਤੁਹਾਡਾ ਸਾਰਾ ਦਾ ਸਾਰਾ ਬੈਂਕ ਖਾਤਾ ਸਾਫ਼। ਮਤਲਬ ਇਦਾਂ ਦੇ ਜਿਹੜੇ ਫਰਾਡ ਆ, ਲੇਟੈਸਟ ਸੁਣਨ ਦੇ ਵਿੱਚ ਆਏ ਨੇ ਤੇ ਲੋਕਾਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਨਹੀਂ। ਤੇ ਕਦੇ ਵੀ ਕੋਈ ਵੀ ਮੈਸੇਜ ਤੁਹਾਨੂੰ ਪੈਸੇ ਦਾ ਆਂਦਾ ਤਾਂ ਉਹਨੂੰ ਦੇਖ ਕੇ, ਜਾਂ ਤੁਹਾਨੂੰ ਫੋਨ ਆਂਦਾ ਵੀ ਸਾਡੇ ਪੈਸੇ ਵਾਪਸ ਕਰ ਦਿਓ, ਉਹਨੂੰ ਸੋਚ ਸਮਝ ਕੇ ਵਾਪਸ ਕਰੋ। ਜਿਹੜਾ ਤੀਜੇ ਨੰਬਰ ਤੇ ਫਰਾਡ ਚੱਲਦਾ, ਉਹ ਇੰਨਾ ਕੁ ਜ਼ਿਆਦਾ ਪ੍ਰਸਿੱਧ ਫਰਾਡ ਚੱਲਦਾ ਕਿ ਭੋਲੇ ਭਾਲੇ ਲੋਕਾਂ ਨੂੰ ਇਸ ਚੀਜ਼ ਦਾ ਪਤਾ ਹੀ ਨਹੀਂ ਹੁੰਦਾ ਵੀ ਉਹਨਾਂ ਨਾਲ ਵਾਕਈ ਕੋਈ ਫਰਾਡ ਹੋ ਰਿਹਾ, ਕਿਉਂਕਿ ਬੇਰੁਜ਼ਗਾਰੀ ਇੰਨੇ ਉੱਚੇ ਲੈਵਲ ਤੇ ਆ ਤੇ ਤੁਹਾਨੂੰ ਹਰ ਰੋਜ਼ employment ਏਜੰਸੀ ਫੋਨ ਕਰਦੀਆਂ ਨੇ, ਲੋਕ ਨੌਕਰੀਆਂ ਲੱਭਣ ਜਾਂਦੇ ਨੇ, ਪ੍ਰਾਈਵੇਟ ਨੌਕਰੀਆਂ ਲੱਭਦੇ ਨੇ, ਗਵਰਨਮੈਂਟ ਨੌਕਰੀਆਂ ਲੱਭਦੇ ਨੇ, ਤਾਂ ਉੱਥੋਂ ਤੁਹਾਨੂੰ ਡਾਟਾ ਤੁਹਾਡਾ ਹੈਕਰਸ ਹੈਕ ਕਰਦੇ ਨੇ, ਤਾਂ ਤੁਹਾਨੂੰ ਏਜੰਟ ਬਣ ਕੇ ਫੋਨ ਆਉਂਦਾ। ਏਜੰਟ, employment ਏਜੰਟ ਲੇਡੀ ਵੀ ਹੋ ਸਕਦੀ ਆ, ਠੀਕ ਆ, ਜੈਂਟਸ ਵੀ ਹੋ ਸਕਦਾ। ਉਹ ਤੁਹਾਨੂੰ ਫੋਨ ਕਰਕੇ ਦੱਸਣਗੇ, ਕਿਸੇ ਕੰਪਨੀ ਦਾ ਨਾਮ ਲੈ ਦੇਣਗੇ ਵੀ ਅਸੀਂ ਰਿਕਰੂਟਮੈਂਟ ਏਜੰਸੀ ਤੋਂ ਬੋਲ ਰਹੇ ਹਾਂ ਤੇ ਤੁਹਾਡੀ ਜੌਬ ਲੱਗ ਗਈ ਆ ਜਾਂ ਅਸੀਂ ਤੁਹਾਨੂੰ ਜੌਬ ਪ੍ਰੋਵਾਈਡ ਕਰਾਵਾਂਗੇ ਤੇ ਤੁਸੀਂ ਇੰਟਰਸਟਿਡ ਹੋ? ਤੇ ਆਪਾਂ ਨੂੰ ਲੋੜ ਹੁੰਦੀ ਆ ਉਸ ਸਮੇਂ ਨੌਕਰੀ ਦੀ ਤੇ ਆਪਾਂ ਕਹਿ ਦਿੰਦੇ ਹਾਂ, ਹਾਂਜੀ, ਸਾਨੂੰ ਲੋੜ ਆ ਤੇ ਅਸੀਂ ਨੌਕਰੀ ਲੱਗਣਾ ਵਾ, ਦੱਸੋ ਤੁਹਾਡੀ ਫਾਰਮੈਲਿਟੀਜ਼ ਕੀ ਨੇ। ਜਦੋਂ ਆਪਾਂ ਇੰਨੀ ਗੱਲ ਕਹਿ ਤੀ ਤਾਂ ਉਹਨਾਂ ਦਾ ਕੌਨਫੀਡੈਂਸ ਰੇਜ਼ ਹੋ ਜਾਂਦਾ ਤੇ ਉਹ ਕਹਿੰਦੇ ਨੇ, ਹਾਂਜੀ, ਤੁਸੀਂ ਇੱਦਾਂ ਕਰੋ, ਤੁਹਾਨੂੰ ਇੱਕ ਨੰਬਰ ਦਿੱਤਾ, ਉਹਦੇ ਵਿੱਚ UPI ਜਾਂ ਤੁਸੀਂ ਬੈਂਕ ਅਕਾਊਂਟ ਦੇ ਵਿੱਚ ਜਾ ਕੇ ਇੰਨੇ ਪੈਸੇ ਜਮ੍ਹਾਂ ਕਰਵਾ ਦਿਓ, ਉਸ ਤੋਂ ਬਾਅਦ ਸਲਿੱਪ ਆ ਜਿਹੜੀ ਉਹ ਅਪਡੇਟ ਕਰ ਦਿਓ ਸਾਡੀ ਸਾਈਟ ਤੇ। ਸਾਈਟ ਦੇ ਦਿੰਦੇ ਨੇ ਤਾਂ ਤੁਹਾਨੂੰ ਆਨਲਾਈਨ ਲਿੰਕ ਆ ਜਿਹੜਾ ਆਨਲਾਈਨ ਫਾਰਮ ਆ ਖੁੱਲ ਜੂਗਾ ਤੇ ਤੁਸੀਂ ਫਿਲ ਕਰ ਦੇਣਾ, ਤੁਹਾਡੀ ਐਪਲੀਕੇਸ਼ਨ ਸਾਡੇ ਕੋਲ ਆ ਜੂਗੀ ਤੇ ਅਸੀਂ ਤੁਹਾਨੂੰ ਜੌਬ ਪ੍ਰੋਵਾਈਡ ਕਰ ਦਾਂਗੇ। ਸੋ ਇਹ ਚੀਜ਼ ਦੇਖਣ ਨੂੰ ਜੈਨੂਅਨ ਲੱਗਦੀ ਆ ਇੱਕ ਟਾਈਮ ਤਾਂ ਵੀ ਹਾਂ, ਵਾਕਈ ਹੀ ਬੰਦਾ ਆਨਲਾਈਨ ਸਾਰਾ ਕੁਝ ਕਰ ਰਿਹਾ ਤੇ ਸਾਡੀ ਨੌਕਰੀ ਪੱਕੀ, ਇਹ ਇੰਟਰਵਿਊ ਕੰਡਕਟ ਕਰਾਊਗਾ ਜਾਂ ਸਾਡੀ ਨੌਕਰੀ ਪੱਕੀ ਹੋਊਗੀ। ਪਰ ਇਹ ਸਭ ਧੋਖਾਧੜੀ ਆ, ਇਹ ਫੇਕ ਆ। ਤੁਹਾਨੂੰ ਉਹ ਸਿਰਫ ਇਸ ਲਈ ਫੋਨ ਕਰ ਰਿਹਾ ਕਿਉਂਕਿ ਉਸ ਨੇ ਤੁਹਾਡੇ ਪੈਸੇ ਲੁੱਟਣੇ ਨੇ, ਤੁਹਾਡੀ ਹਾਰਡ ਅਰਨਡ ਮਨੀ ਲੁੱਟਣੀ ਆ, ਤੁਹਾਡੀ ਮਿਹਨਤ ਦੀ ਕਮਾਈ ਉਹਨਾਂ ਨੇ ਲੁੱਟਣੀ ਆ, ਸਕੈਮ ਕਰਨਾ ਤੁਹਾਡੇ ਨਾਲ। ਸੋ ਇਹ ਸਕੈਮ ਆ ਜਿਹੜਾ ਕਾਫੀ ਜ਼ਿਆਦਾ ਚਰਚਿਤ ਦੇ ਲੋਕਾਂ ਵਿੱਚ ਦੇਖਣ ਨੂੰ ਸਾਹਮਣੇ ਆਇਆ। ਆਪਾਂ ਨੰਬਰ 4 ਤੇ ਗੱਲ ਕਰਦੇ ਹਾਂ ਫਿਸ਼ਿੰਗ ਸਕੈਮ ਦੀ। ਫਿਸ਼ਿੰਗ ਸਕੈਮ ਕੋਈ ਮੱਛੀਆਂ ਦੇ ਨਾਲ ਰਿਲੇਟਡ ਨਹੀਂ ਹੈਗਾ, ਇਹ ਵੀ ਇੱਕ ਸਕੈਮ ਆ ਜੋ ਆਮ ਤੌਰ ਤੇ ਲੋਕਾਂ ਦੇ ਨਾਲ ਹੁੰਦਾ। ਇਹਦੇ ਵਿੱਚ ਕੀ ਹੁੰਦਾ, ਤੁਹਾਨੂੰ SMS, email ਜਾਂ ਫੋਨ ਕਾਲਸ ਆਉਂਦੀਆਂ ਨੇ। ਉਹਦੇ ਵਿੱਚ ਕੋਈ ਬੈਂਕਰ ਬਣਦਾ ਵਾ ਜਾਂ ਕੋਈ ਵੀ ਪਰਸਨ, ਸਮਝ ਲਓ ਕਿਸੇ ਪ੍ਰੋਫੈਸ਼ਨਲ ਕੰਪਨੀ ਦੇ ਵਿੱਚੋਂ ਪ੍ਰੋਫੈਸ਼ਨਲ ਬਣ ਕੇ ਤੁਹਾਨੂੰ ਫੋਨ ਕਰਦਾ ਤੇ ਉਹ ਤੁਹਾਨੂੰ ਦੱਸਦਾ ਵੀ ਤੁਹਾਡੇ ਲਈ ਆਹ ਆਫਰ ਲੈ ਕੇ ਆਏ ਆ ਜਾਂ ਤੁਹਾਡਾ ਲੋਨ ਸੈਂਕਸ਼ਨ ਜਾਂ ਤੁਹਾਨੂੰ ਸਸਤੇ ਭਾਅ ਦੇ ਵਿੱਚ ਆਹ ਚੀਜ਼ ਮਿਲ ਰਹੀ ਆ, ਤੇ ਆਪਾਂ ਇਸ ਚੀਜ਼ ਤੋਂ ਅਟਰੈਕਟਿਵ ਹੋ ਕੇ ਉਹਦੇ ਨਾਲ ਗੱਲਾਂ ਮਾਰਨੀਆਂ ਸ਼ੁਰੂ ਕਰ ਦਿੰਦੇ ਆ। ਫਿਰ ਗੱਲਾਂ ਗੱਲਾਂ ਦੇ ਵਿੱਚ ਉਹ ਆਪਣੀ ਸਾਰੀ ਜਾਣਕਾਰੀ ਕਢਾ ਲੈਂਦਾ ਤੇ ਜਦੋਂ ਸਾਰੀ ਜਾਣਕਾਰੀ ਕਢਾ ਲੈਂਦਾ, ਉਹਦੇ ਵਿੱਚ ਕਈ ਵਾਰੀ ਆਪਣੇ ਸੀਕ੍ਰੇਟਸ ਜਿਵੇਂ ਬੈਂਕ ਅਕਾਊਂਟ ਦੀ ਡਿਟੇਲਸ, OTP, pins ਸਾਰਾ ਕੁਝ ਸਾਂਝਾ ਆਪਾਂ ਕਰ ਦਿੰਦੇ ਆ ਤੇ ਇਹਦੇ ਨਾਲ ਆਪਣੇ ਨਾਲ ਜਿਹੜਾ ਵਾ ਉਹ ਫਿਸ਼ਿੰਗ ਸਕੈਮ ਹੋ ਜਾਂਦਾ ਵਾ। ਨੰਬਰ 5 ਦੇ ਉੱਪਰ, ਪੰਜਵੇਂ ਨੰਬਰ ਤੇ ਹੈਗਾ email scams. ਲਗਭਗ ਸਾਰੇ ਲੋਕਾਂ ਦੀ ਜਿਹਦੀ ਈਮੇਲ ਆਈਡੀ ਬਣੀ ਹੋਈ ਆ, ਉਹਨਾਂ ਨੂੰ ਇਹ ਸਕੈਮ ਦੇਖਣ ਨੂੰ ਮਿਲਦਾ। ਹਰ ਰੋਜ਼ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਈਮੇਲ ਆਈਡੀ ਦੇ ਉੱਪਰ ਇੱਕ ਮੇਲ ਆਉਂਦੀ ਆ ਜਿਹਦੇ ਵਿੱਚ ਲਿਖਿਆ ਹੁੰਦਾ ਵੀ ਤੁਹਾਨੂੰ 1 ਲੱਖ, 10 ਲੱਖ, 50 ਲੱਖ, 1 ਕਰੋੜ, 10 ਕਰੋੜ ਦਾ ਲੋਨ ਆ ਜਿਹੜਾ ਸੈਂਕਸ਼ਨ ਹੋ ਗਿਆ। ਕਈ ਵਾਰੀ ਕਈ ਬੰਦਿਆਂ ਨੂੰ ਲੋੜ ਵੀ ਹੁੰਦੀ ਹੈ ਲੋਨ ਦੀ ਤੇ ਉਹਨਾਂ ਨੂੰ ਉਹ ਮੇਲ ਦੇ ਵਿੱਚ ਹੀ ਲਿਖਿਆ ਹੁੰਦਾ ਵੀ ਜਿਹੜਾ ਨੀਚੇ ਦਿੱਤਾ ਲਿੰਕ ਆ, ਬਿਲੋ ਲਿੰਕ ਆ, ਉਹਦੇ ਤੇ ਕਲਿੱਕ ਕਰੋ ਤੇ ਆਪਾਂ ਉਸ ਤੇ ਕਲਿੱਕ ਕਰਦੇ ਹਾਂ ਤੇ ਅੱਗੇ ਉਹ ਹੋਰ ਡਿਟੇਲਸ ਮੰਗਣੀ ਸ਼ੁਰੂ ਕਰ ਦਿੰਦੇ ਨੇ। ਤਾਂ ਆਪਾਂ ਆਪਣੀ ਪਰਸਨਲ ਡਿਟੇਲਸ ਭਰ ਦਿੰਦੇ ਆ, ਉਸ ਤੋਂ ਬਾਅਦ ਬੈਂਕ ਅਕਾਊਂਟ ਭਰ ਦਿੰਦੇ, OTP ਆਪਾਂ ਵੈਲੀਡੇਟ ਕਰ ਦਿੰਦੇ ਆ, ਉਸ ਤੋਂ ਬਾਅਦ ਕੁਝ ਅਮਾਉਂਟ ਦੀ ਡਿਮਾਂਡ ਕਰਦੇ ਆ, ਉਹ ਵੀ ਆਪਾਂ ਕਰ ਦਿੰਦੇ ਆ, ਪਰ ਲੋਨ ਆਪਾਂ ਨੂੰ ਫਿਰ ਵੀ ਨਹੀਂ ਮਿਲਦਾ। ਜਦੋਂ ਲੋਨ ਆਪਾਂ ਨੂੰ ਨਹੀਂ ਮਿਲਦਾ ਤਾਂ ਇਹ ਸਮਝ ਲਓ ਵੀ ਤੁਹਾਡੇ ਨਾਲ ਫਰਾਡ ਆ ਅਟੈਂਪਟ ਹੋ ਗਿਆ, ਕਿਉਂਕਿ ਜਿਹੜੇ ਉਹ ਈਮੇਲਸ ਨੇ ਉਹ ਸਾਰੀਆਂ ਦੀਆਂ ਸਾਰੀਆਂ ਸਪੈਮ ਈਮੇਲਸ ਨੇ। ਧੋਖਾਧੜੀ ਹੈਕਰਸ ਦੇ ਵੱਲੋਂ ਹਰ ਈਮੇਲ ਆਈਡੀ ਦੇ ਉੱਤੇ ਉਹ ਈਮੇਲ ਭੇਜੀ ਜਾਂਦੀ ਆ ਤਾਂ ਕਿ ਲੋਕ ਵੱਧ ਤੋਂ ਵੱਧ ਫਰਾਡ ਦਾ ਜਾਂ ਆਨਲਾਈਨ ਸਕੈਮ ਦਾ ਸ਼ਿਕਾਰ ਬਣਨ। ਹੁਣ ਹੈਗਾ ਵਾ ਆਇਡੈਂਟੀਟੀ ਥੈਫਟ। ਆਇਡੈਂਟੀਟੀ ਥੈਫਟ ਕੀ ਆ? ਆਇਡੈਂਟੀਟੀ ਥੈਫਟ ਦਾ ਮਤਲਬ ਹੈਗਾ ਵਾ ਵੀ ਤੁਹਾਡੇ ਆਈਡੀ ਪ੍ਰੂਫ ਚੋਰੀ ਹੋ ਗਏ ਜਾਂ ਗਿਰ ਗਏ ਕਿਸੇ ਉਹ ਸ਼ਰਾਰਤੀ ਅਨਸਰ ਜਾਂ ਕਿਸੇ ਕਹਿ ਦੋ ਤੁਸੀਂ ਜਿਹੜਾ ਬੰਦਾ ਫਰਾਡੀ ਆ ਉਹਦੇ ਹੱਥ ਲੱਗ ਗਏ। ਉਹ ਹੱਥ ਲੱਗਣ ਤੋਂ ਬਾਅਦ ਤੁਸੀਂ ਰਿਪੋਰਟ ਨਹੀਂ ਲਿਖਾਈ ਤੇ ਉਸ ਬੰਦੇ ਨੇ ਕਈ ਵਾਰੀ ਆਨਲਾਈਨ ਜਾ ਕੇ ਕਲੋਨਿੰਗ ਕਰ ਲੈਂਦੇ ਨੇ, credit card ਦੀ ਕਲੋਨਿੰਗ ਕਰ ਲੈਂਦੇ, ਉਹ ਤੁਹਾਡੇ ਨਕਲੀ ਡਾਕੂਮੈਂਟ ਬਣਾ ਲੈਂਦੇ ਨੇ ਜਾਂ ਸੇਮ ਡਾਕੂਮੈਂਟਸ ਨੂੰ ਯੂਜ਼ ਕਰਕੇ ਤੁਹਾਡੀ ਆਇਡੈਂਟੀਟੀ ਦਾ ਮਿਸਯੂਜ਼ ਕਰ ਲੈਂਦੇ ਨੇ, ਤਾਂ ਇਹ ਵੀ ਫਰਾਡ ਤੁਹਾਡੇ ਨਾਲ ਹੋ ਜਾਂਦਾ। ਇਸ ਤੋਂ ਬਚਣ ਲਈ ਜਦੋਂ ਤੁਹਾਡਾ ਕੋਈ ਨੁਕਸਾਨ ਹੋਵੇ ਤਾਂ ਤੁਹਾਨੂੰ ਉਸੇ ਸਮੇਂ ਆਨਲਾਈਨ ਜਿਹੜੀ ਆ ਕੰਪਲੇਂਟ ਆ, FIR register ਕਰ ਦੇਣੀ ਚਾਹੀਦੀ ਆ ਤੇ ਸਾਈਬਰ ਕ੍ਰਾਈਮ ਨੂੰ ਜਾਂ ਨੇੜੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਿਹੜੀ ਆ FIR register ਕਰਨੀ ਚਾਹੀਦੀ। ਨੰਬਰ 7 ਦੇ ਉੱਪਰ ਸਭ ਤੋਂ ਜ਼ਿਆਦਾ ਪਪੂਲਰ ਫਰਾਡ ਆ, ਹਰ ਬੰਦਾ ਕਿਤੇ ਨਾ ਕਿਤੇ ਇਸ ਚੀਜ਼ ਦਾ ਸ਼ਿਕਾਰ ਹੁੰਦਾ, ਇਹ ਹੈਗਾ ਵਾ online shopping fraud. Online shopping fraud ਕਿਵੇਂ ਹੁੰਦਾ?
ਆਨਲਾਈਨ ਸ਼ਾਪਿੰਗ ਫਰਾਡ ਜਿਹੜਾ ਹੁੰਦਾ ਵਾ, ਜ਼ਿਆਦਾਤਰ ਆਪਾਂ ਆਪਣੇ credit card, ਡੈਬਿਟ ਕਾਰਡ ਸਾਰਾ ਕੁਝ ਸੇਵ ਕਰ ਦਿੰਦੇ ਆ। ਇੱਕ ਤਾਂ ਇਹ ਸਿਸਟਮ ਆ ਵੀ ਤੁਹਾਡਾ ਡਾਟਾ ਹੈਕ ਕਰ ਲਿਆ, ਨਕਲੀ ਵੈਬਸਾਈਟਾਂ ਬਣਦੀਆਂ ਨੇ, ਵੈਬਸਾਈਟਾਂ ਦੇ ਉੱਤੇ ਆਪਾਂ ਰਜਿਸਟਰ ਕਰਦੇ ਹਾਂ ਜਾ ਕੇ, ਇੱਕ ਵਾਰੀ ਆਪਣਾ ਅਕਾਊਂਟ ਵੈਲੀਡੇਟ ਕਰਦੇ ਹਾਂ ਤਾਂ ਉਹ ਆਪਣਾ ਡਾਟਾ ਲੀਕ ਕਰ ਲੈਂਦੇ ਨੇ। ਇੱਕ ਤਾਂ ਉੱਥੋਂ ਫਰਾਡ ਹੁੰਦਾ। ਨੰਬਰ 2 ਦੇ ਉੱਤੇ ਜਦੋਂ ਕਿਸੇ ਦਾ ਕੋਈ ਵੀ card, debit card, credit card ਜਦੋਂ ਗੁੰਮ ਜਾਵੇ ਤਾਂ ਆਪਾਂ ਦੇਰੀ ਕਰ ਦਈਏ ਉਸ ਨੂੰ ਬੰਦ ਕਰਾਉਣ ਦੇ ਵਿੱਚ, ਤਾਂ ਕਈ ਸਾਈਟਸ, ਵੈਬਸਾਈਟਸ ਕਈ ਇਦਾਂ ਦੀਆਂ ਨੇ ਜਿੱਥੇ OTP ਦੀ ਲੋੜ ਨਹੀਂ ਪੈਂਦੀ। ਜਦੋਂ ਤੁਹਾਡਾ credit card, ਡੈਬਿਟ ਕਾਰਡ ਕਿਸੇ ਬੰਦੇ ਦੇ ਹੱਥ 'ਚ ਲੱਗਿਆ ਤੇ ਉਹਨਾਂ ਨੂੰ ਪਤਾ ਲੱਗ ਜਾਣਾ ਵੀ ਇੱਕ ਵਾਰੀ ਚਲਾ ਕੇ ਦੇਖੀਏ, ਕਿਉਂਕਿ ATM ਤੋਂ ਪੈਸੇ ਕਢਾਉਣੇ ਔਖੇ ਨੇ, ਦੁਕਾਨਾਂ ਤੇ ਜਾ ਕੇ ਪੈਸੇ ਕਢਾਉਣੇ ਔਖੇ ਨੇ। ਆਨਲਾਈਨ ਵੈਬਸਾਈਟਸ ਨੇ OTP ਨਹੀਂ ਵੈਲੀਡੇਟ ਕਰਦੀਆਂ ਕਈ ਵਾਰੀ, ਤਾਂ ਉੱਥੋਂ ਜਿਹੜਾ ਇਹ ਫਰਾਡ ਕਰਨਾ ਈਜ਼ੀ ਹੋ ਜਾਂਦਾ। ਤਾਂ ਲੋਕ ਕੀ ਕਰਦੇ ਨੇ, ਉਹ ਗੁੰਮੇ ਹੋਏ ਕਾਰਡਾਂ ਨੂੰ ਲੈ ਕੇ ਜਿਹੜੀਆਂ ਵੈਬਸਾਈਟਾਂ ਦੇ ਉੱਤੇ ਇਹ ਕਾਰਡ ਯੂਜ਼ ਹੁੰਦੇ ਨੇ, ਉੱਥੋਂ ਉਹ ਆਨਲਾਈਨ ਸ਼ਾਪਿੰਗ ਕਰਕੇ ਤੇ ਤੁਹਾਡੇ ਸਾਰੇ ਦੇ ਸਾਰੇ ਪੈਸੇ ਉਡਾ ਦਿੰਦੇ ਨੇ। ਸੋ ਇਸ ਤਰ੍ਹਾਂ ਆਨਲਾਈਨ ਸ਼ਾਪਿੰਗ ਫਰਾਡ ਹੁੰਦਾ ਵਾ, ਜੋ ਇਹ ਵੀ ਬਹੁਤ ਜ਼ਿਆਦਾ ਪ੍ਰਸਿੱਧ ਆ, ਪਰ ਇੰਡੀਆ ਦੇ ਵਿੱਚ ਹੋ ਸਕਦਾ ਇਸ ਦੇ ਬਹੁਤ ਘੱਟ ਜਿਹੜੇ ਨੇ ਕੇਸਿਸ ਹੋਣ, ਪਰ ਆਊਟਸਾਈਡ ਇੰਡੀਆ, ਏਸ਼ੀਆ ਦੇ ਵਿੱਚ ਕਹਿ ਸਕਦੇ ਹਾਂ, ਚਾਈਨਾ ਹੋ ਗਿਆ, ਵੀਅਤਨਾਮ ਹੋ ਗਿਆ, ਥਾਈਲੈਂਡ ਹੋ ਗਿਆ, ਇਦਾਂ ਦੇ ਦੇਸ਼ਾਂ ਦੇ ਵਿੱਚ ਤੁਹਾਨੂੰ OTP ਦੀ ਲੋੜ ਨਹੀਂ ਪੈਂਦੀ, ਡਾਇਰੈਕਟ ਤੁਹਾਡਾ credit card ਆ ਜਿਹੜਾ ਸਵਾਈਪ ਹੋ ਜਾਂਦਾ ਬਿਨਾਂ ਅਥੈਂਟੀਕੇਸ਼ਨ ਦੇ। ਹੁਣ ਇਹ ਸੀਗੇ ਜਿਹੜੇ ਫਰਾਡਸ ਲੋਕਾਂ ਦੇ ਨਾਲ ਵਾਪਰਦੇ ਨੇ। ਹੁਣ ਇਹਨਾਂ ਫਰਾਡਸ ਤੋਂ ਬਚਣ ਦੇ ਲਈ ਆਪਾਂ ਨੂੰ ਕੀ ਕਰਨਾ ਚਾਹੀਦਾ? ਇਹਨਾਂ ਫਰਾਡਸ ਤੋਂ ਬਚਣ ਦੇ ਲਈ ਆਪਾਂ ਨੂੰ ਸਭ ਤੋਂ ਪਹਿਲਾਂ ਕਿਸੇ ਵੀ ਚੀਜ਼ ਨੂੰ ਜਿਹਨੂੰ ਆਪਾਂ ਵਰਤ ਰਹੇ ਹਾਂ, credit card, UPI, ਠੀਕ ਆ, ਕਿਸੇ ਵੀ ਕਿਸਮ ਦੇ ਆਨਲਾਈਨ ਸਰਚ ਇੰਜਨ, ਉਹਨਾਂ ਬਾਰੇ ਆਪਾਂ ਨੂੰ ਜਾਣਕਾਰੀ ਹੋਣੀ ਚਾਹੀਦੀ ਆ। ਨੰਬਰ 2 ਦੇ ਉੱਤੇ ਆਪਾਂ ਨੂੰ ਕਿਸੇ ਵੀ ਅਣਜਾਣ ਲਿੰਕ, SMS, ਕਿਸੇ ਦਾ WhatsApp ਦੇ ਉੱਪਰ ਕੋਈ ਪੁਲਿਸ ਵਾਲੇ ਦੀ ਫੋਟੋ ਬਣ ਕੇ ਤੁਹਾਨੂੰ APK file ਆ ਜਾਂਦੀ ਆ, ਇਦਾਂ ਦੀਆਂ ਫਾਈਲਾਂ ਦੇ ਉੱਪਰ ਆਪਾਂ ਨੂੰ ਕਲਿੱਕ ਨਹੀਂ ਕਰਨਾ ਚਾਹੀਦਾ। ਤੇ ਜਦੋਂ ਵੀ ਆਪਣਾ ਨੈਟ ਬੈਂਕਿੰਗ ਯੂਜ਼ ਕਰੋ ਤੇ ਆਪਣੇ ਪਾਸਵਰਡ ਸੇਫ ਰੱਖੋ ਤੇ ਮੋਬਾਈਲ ਡਿਵਾਈਸ ਦੇ ਵਿੱਚ ਸੇਵ ਕਰਨ ਦੀ ਬਜਾਏ ਆਪਣੇ ਦਿਮਾਗ ਜਾਂ ਆਪਣੇ ਕੋਲੇ ਉਹਨਾਂ ਨੂੰ ਯਾਦ ਕਰਕੇ ਰੱਖੋ, ਤਾਂ ਕਿ ਕੋਈ ਵੀ ਹੈਕਰ ਜਦੋਂ ਤੁਹਾਡਾ ਡਿਵਾਈਸ ਹੈਕ ਕਰਦਾ ਵਾ ਤਾਂ ਉਹਨਾਂ ਕੋਲੇ ਘੱਟੋ ਘੱਟ ਜਿਹੜੇ ਤੁਹਾਡੇ Google saved password ਨੇ ਉਹ ਨਾ ਜਾਣ। ਉਸ ਤੋਂ ਬਾਅਦ ਅਗਰ ਤੁਹਾਡੇ ਨਾਲ ਫਰਾਡ ਅਟੈਂਪਟ ਹੁੰਦਾ ਤਾਂ ਸਾਈਬਰ ਕ੍ਰਾਈਮ ਦੇ ਉੱਪਰ ਰਿਪੋਰਟ ਕਰੋ, ਨੇੜੇ ਦੇ ਪੁਲਿਸ ਸਟੇਸ਼ਨ ਦੇ ਵਿੱਚ ਜਾ ਕੇ ਰਿਪੋਰਟ ਕਰੋ, ਤਾਂ ਕਿ ਤੁਹਾਡੇ ਨਾਲ ਜਿਹੜੀਆਂ ਵੀ ਨਾ ਹੋਣ ਵਾਲੀਆਂ ਘਟਨਾਵਾਂ, ਫਰਾਡ, online scams ਵਾਪਰ ਰਹੇ ਨੇ ਜਾਂ ਵਾਪਰਨ ਨੂੰ ਤਿਆਰ ਨੇ, ਉਹਨਾਂ ਤੋਂ ਤੁਸੀਂ ਬਚ ਸਕੋ। ਇੰਨੀ ਕੁ ਵੀਡੀਓ ਸੀ, ਇਜਾਜ਼ਤ ਦਿਓ।